No more. Komagata Maru. No more. Komagata Maru.
ਬੱਚੇ ਵੱਲੋਂ ਸੜਕਾਂ 'ਤੇ ਰੁਲਦੇ ਆ ਵਿਚਾਰੇ ਉਹ, ਉਹਨਾਂ ਦਾ ਕਸੂਰ ਕੀ ਹੈ?
ਅਸੀਂ ਮਾਨਸਿਕ ਤੌਰ ਤੇ ਉਸ ਵੇਲੇ ਥੋੜ੍ਹਾ ਪਰੇਸ਼ਾਨੀ ਆਉਂਦੀ ਹੈ।
Good enough to work. Good enough to stay.
ਹੋਰ ਸੁਣਾ, ਕਿੱਦਾਂ, ਠੀਕ ਠਾਕ ਆ?
ਹਾਂ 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 ਵਧੀਆ ਵਧੀਆ।
ਮ, ਜਿਹੜਾ ਆਉਣ ਦਾ ਪੀ ਆਰ ਦਾ ਸਾਡੇ ਕੋਈ ਹੈ ਨਹੀਂ ਹੱਥ ਪੱਲਾ ਪੈਂਦਾ ਲੱਗਦਾ।
ਉਹਦਾ ਹਜੇ ਅਗਲੇ ਸਾਲ ਹੀ ਹੋਊ। ਹੁਣ ਜਦੋਂ ਐਕਸਟੈਂਸ਼ਨ ਮਿਲੂਗੀਆਂ, ਬਣੂਗਾ, ਫਾਈਲ ਫੁਲ ਲੱਗੂਗੀ ਤਾਂ ਫੇਰ ਹੀ ਬਣਨਾ ਅਗਲੇ ਸਾਲ।
ਪੰਜਾਬ ਦੇ ਹੁਸ਼ਿਆਰਪੁਰ ਤੋਂ ਜੋਗਿੰਦਰ ਸਿੰਘ ਦੀ ਇਹ ਗੱਲਬਾਤ ਕੈਨੇਡਾ ਵਿੱਚ ਆਪਣੇ ਪੁੱਤਰ ਬਿਕਰਮਜੀਤ ਸਿੰਘ ਨਾਲ ਹੋ ਰਹੀ ਹੈ। ਗੱਲਬਾਤ ਦਾ ਵਿਸ਼ਾ ਹੈ ਧੁੰਦਲਾ ਪੈਂਦਾ ਉਹ ਸੁਪਨਾ ਜਿਸ ਨੂੰ ਸੰਜੋ ਕੇ ਜੋਗਿੰਦਰ ਸਿੰਘ ਨੇ ਕਰਜ਼ਾ ਚੁੱਕਿਆ ਤੇ ਫਿਰ ਪੁੱਤਰ ਨੂੰ ਕੈਨੇਡਾ ਦੀ ਧਰਤੀ ਉੱਤੇ ਭੇਜਿਆ ਸੀ।
ਆਸ ਉਮੀਦ ਨਾਲ ਭੇਜਿਆ ਵੀ ਦੋਏ ਉੱਧਰ ਸੈਟਲ ਹੋ ਜੂਗੇ, ਫਿਰ ਆਪਣਾ ਵੀ ਅਸੀਂ ਫਿਊਚਰ ਉੱਧਰ ਭਵਿੱਖ ਜਿਹੜਾ ਤਲਾਸ਼ਦੇ ਸੀਗੇ ਵੀ ਆਉਣ ਵਾਲੇ ਸਮੇਂ 'ਚ ਬੰਦਾ ਚਲੋ ਬੱਚਿਆਂ ਦੇ ਕੋਲ ਜਾ ਕੇ ਸੈੱਟ ਹੋ ਜਾਂਦਾ, ਜੇ ਬੱਚੇ ਉੱਧਰ ਸੈੱਟ ਹੋ ਜਾਣ। ਅਤੇ ਉਹ ਮ- ਕਰਜ਼ੇ ਲੈ ਕੇ ਕੁਛ ਰਿਸ਼ਤੇਦਾਰੀ ਮਿੱਤਰਾਂ ਸੱਜਣਾਂ ਨੂੰ ਤੰਗ ਫੰਗ ਕਰਕੇ ਆਪਣਾ ਹਰ ਤਰ੍ਹਾਂ ਨਾਲ ਹੀਲਾ ਵਰਤ ਕੇ ਇਹਨਾਂ ਨੂੰ ਭੇਜਿਆ ਸੀਗਾ, ਅਤੇ ਉਹ ਆਸ ਉਮੀਦ ਜਿਹੜੀ ਆ ਉਹ ਪੂਰੀ ਨਹੀਂ ਹੋ ਰਹੀ ਹੈ।
ਹੁਸ਼ਿਆਰਪੁਰ ਜ਼ਿਲ੍ਹੇ ਦੇ ਕੋਲੇਵਾਲ ਪਿੰਡ ਦੇ ਰਹਿਣ ਵਾਲੇ ਜੋਗਿੰਦਰ ਸਿੰਘ ਇੱਕ ਏਕੜ ਜ਼ਮੀਨ ਦੇ ਮਾਲਕ ਹਨ, ਜਿੱਥੇ ਉਹ ਕਣਕ ਅਤੇ ਹੋਰ ਫਸਲਾਂ ਪੈਦਾ ਕਰਦੇ ਹਨ। ਜਦੋਂ ਅਸੀਂ ਉਹਨਾਂ ਦੇ ਪਿੰਡ ਪਹੁੰਚੇ ਤਾਂ ਸਾਨੂੰ ਜੋਗਿੰਦਰ ਸਿੰਘ ਆਪਣੇ ਖੇਤਾਂ ਵਿੱਚ ਕੰਮ ਕਰਦੇ ਮਿਲੇ। ਜੋਗਿੰਦਰ ਸਿੰਘ ਮੁਤਾਬਕ ਐਸੀ ਜ਼ਮੀਨ ਉੱਤੇ ਕਰਜ਼ਾ ਚੁੱਕ ਕੇ ਦੋ ਹਜ਼ਾਰ ਉੱਨੀ ਵਿੱਚ ਉਹਨਾਂ ਆਪਣੇ ਪੁੱਤਰ ਬਿਕਰਮਜੀਤ ਸਿੰਘ ਨੂੰ ਕੈਨੇਡਾ ਭੇਜਿਆ ਸੀ, ਪਰ ਕੈਨੇਡਾ ਦੀਆਂ ਪ੍ਰਵਾਸ ਨੀਤੀਆਂ ਵਿੱਚ ਲਗਾਤਾਰ ਹੋ ਰਹੇ ਬਦਲਾਵ ਨੇ ਇਨ੍ਹੀਂ ਦਿਨੀਂ ਉਹਨਾਂ ਨੂੰ ਪਰੇਸ਼ਾਨ ਕਰ ਦਿੱਤਾ ਹੈ।
ਬਾਕੀ ਹੋਰ ਗੱਲਾਂ ਪ੍ਰਾਇਮਰੀ ਸੈਕੰਡਰੀ ਛੱਡ ਕੇ ਇਹੀ ਪੁੱਛਣਾ ਪੈਂਦਾ ਪਹਿਲਾਂ ਵੀ ਤੁਹਾਡਾ ਪੀ ਆਰ ਦਾ ਕੀ ਬਣਿਆ, ਤੁਹਾਡੇ ਕੰਮ ਦਾ ਕੀ ਬਣਿਆ। ਫਿਰ ਉਹ ਕੁਝ ਗੱਲਾਂ ਲੁਕੋ ਵੀ ਜਾਂਦੇ ਆ, ਸਿਹਤ ਪੱਖੋਂ ਵੀ ਲੁਕੋ ਜਾਂਦੇ ਆ। ਜੇ ਬਰਫ਼ ਦੇ ਵਿੱਚ ਖੜ੍ਹੇ ਉੱਤੇ ਸਾਨੂੰ ਬਰਫ਼ ਦੀਦੀ ਹੁੰਦੀ ਆ, ਉਹਦੇ ਫੋਨ ਚੱਲਦੇ ਵੀ ਬਰਫ਼ ਜੰਮ ਰਹੀ ਆ। ਉਹ ਫਿਰ ਮ- ਮਨ ਉਸ ਵੇਲੇ ਖਰਾਬ ਤਾਂ ਹੁੰਦਾ ਹੀ ਆ, ਜਾਂ ਮਾਪਾ ਬੈਠਾ ਆ ਪੇਰੈਂਟਸ ਦਾ ਉਸ ਵੇਲੇ ਦਿਲ ਆਪਣਾ ਵੀ, ਚਾਹੇ ਪੇਟ ਨੂੰ ਸਾਡਾ ਸੰਬੰਧ ਆ, ਉਹਨਾਂ ਬਲੱਡ ਰਿਲੇਸ਼ਨ ਆ, ਅਸੀਂ ਮਾਨਸਿਕ ਤੌਰ 'ਤੇ ਉਸ ਵੇਲੇ ਥੋੜ੍ਹਾ ਪਰੇਸ਼ਾਨੀ ਆਉਂਦੀ ਹੈ।
Good enough to work. Good enough to stay. Good enough to work. Good enough to stay. Good enough to work. Good enough to
Punjab ਤੋਂ ਪੜ੍ਹਨ ਲਈ ਗਏ ਕੌਮਾਂਤਰੀ ਵਿਦਿਆਰਥੀਆਂ ਅਤੇ ਸਥਾਈ ਕਾਮਿਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੈਨੇਡਾ ਦੇ ਬਰੈਂਪਟਨ ਸ਼ਹਿਰ ਵਿੱਚ ਪਿਛਲੇ ਕਈ ਮਹੀਨਿਆਂ ਤੋਂ ਧਰਨਾ ਲਗਾਇਆ ਹੋਇਆ ਹੈ, ਜਿਨ੍ਹਾਂ ਵਿੱਚੋਂ ਹਰਸਿਮਰਨ ਕੌਰ ਵੀ ਇੱਕ ਹਨ।
Good enough to work. Good enough to stay.
ਸਾਨੂੰ ਗਵਰਨਮੈਂਟ ਨੇ ਪਹਿਲਾਂ ਇੰਡੀਆ ਤੋਂ ਬਹੁਤ ਵੱਡੇ ਵੱਡੇ ਸੁਪਨੇ ਦਿਖਾਏ ਕਿ ਤੁਸੀਂ ਇੱਥੇ ਆਓ ਆਪਣੇ ਬ੍ਰਾਈਟ ਫਿਊਚਰ ਲਈ। ਸੋ ਅਸੀਂ ਇੱਥੇ ਆਏ, ਆ ਕੇ ਆਪਣੀਆਂ ਪੜ੍ਹਾਈਆਂ ਕੀਤੀਆਂ, ਅਸੀਂ ਬਾਰਾਂ ਬਾਰਾਂ ਘੰਟੇ ਸ਼ਿਫਟਾਂ ਕੀਤੀਆਂ, ਕੰਮ ਕੀਤਾ, ਫੀਸਾਂ ਕੱਢੀਆਂ। ਸੋ ਹੁਣ ਇਹ ਸਾਨੂੰ ਕਹਿੰਦੇ ਆ ਕਿ ਤੁਸੀਂ ਵਾਪਸ ਚਲ ਜਾਓ।
ਪੜ੍ਹਾਈ ਪੂਰੀ ਕਰਨ ਤੋਂ ਬਾਅਦ ਹਰਸਿਮਰਨ ਕੌਰ ਇਸ ਸਮੇਂ ਬਾਕੀ ਭਾਰਤੀ ਕਾਮਿਆਂ ਵਾਂਗ ਕੈਨੇਡਾ ਵਿੱਚ ਆਪਣੇ ਭਵਿੱਖ ਦੀ ਲੜਾਈ ਲੜ ਰਹੀ ਹੈ ਤੇ ਦੂਜੇ ਪਾਸੇ ਭਾਰਤ ਰਹਿੰਦੇ ਉਸ ਦੇ ਮਾਪੇ ਐਸੇ ਗੱਲ ਨੂੰ ਲੈ ਕੇ ਪਰੇਸ਼ਾਨ ਹਨ।
ਨਹੀਂ, ਮਤਲਬ ਹੁਣ ਕੀ ਹੋ- ਬਣ ਜੂ, ਕੀ ਕਹਿੰਦੇ ਆ ਕੁਛ
ਹਾਂ, ਬਣ ਤਾਂ ਜਾਊਗਾ, ਟਾਈਮ ਲੱਗੂਗਾ ਥੋੜਾ ਜਿਹਾ, ਦੋ ਕੁ ਮਹੀਨੇ ਲੱਗਣਗੇ ਹਜੇ।
ਕਰਨੇ ਤੇ? ਹਾਂ,
ਚੱਲ ਡਟੇ ਰਹੋ ਕੇ।
ਚੱਲ
ਠੰਡ ਠੰਡ ਮਤਲਬ ਲੰਘੂਗੀ ਇੱਥੇ।
ਠੰਡ ਲੰਘੂ ਲੰਘੂ ਇੱਥੇ ਹਲੇ।
ਹਮ।
ਹਰਸਿਮਰਨ ਕੌਰ ਦਾ ਪਰਿਵਾਰ ਲੁਧਿਆਣਾ ਦਾ ਵਸਨੀਕ ਹੈ, ਜਿੱਥੇ ਉਹਨਾਂ ਦੇ ਪਿਤਾ ਭਾਰਤੀ ਸੈਨਾ ਵਿੱਚੋਂ ਸੇਵਾ ਮੁਕਤ ਹੋਣ ਤੋਂ ਬਾਅਦ ਰਹਿ ਰਹੇ ਹਨ। ਸ਼ੇਰ ਸਿੰਘ ਦਾ ਧਿਆਨ ਇਸ ਵਕਤ ਕੈਨੇਡਾ ਤੋਂ ਆਉਣ ਵਾਲੀਆਂ ਖਬਰਾਂ ਵਿੱਚ ਹੈ, ਕਿਉਂਕਿ ਉਹਨਾਂ ਨੇ ਆਪਣੇ ਪੂਰੇ ਜੀਵਨ ਦੀ ਪੂੰਜੀ ਬੇਟੀ ਦੇ ਭਵਿੱਖ ਉੱਤੇ ਖਰਚ ਕੀਤੀ ਹੋਈ ਹੈ।
ਸਟੱਡੀ ਕੀਤੀ ਇਹਨੇ, ਬੀ ਬੀ ਏ ਕੀਤੀ ਸੀ ਉਹਨੇ, B B A B B A ਕੀਤੀ ਸੀਗੀ। ਵੀ ਬੇਟੀ ਮਤਲਬ ਜ਼ਿਆਦਾ ਮੇਰੇ ਖਹਿੜੇ ਪੈਣ ਲੱਗੀ, ਡੈਡੀ ਮੈਂ ਤਾਂ ਜਾਣਾ ਬਾਹਰ। ਚਲੋ ਮੈਂ ਫਿਰ ਆਪਣਾ ਕੁਛ ਫੰਡ ਫੁੰਡ ਕਢਾਇਆ, ਕੁਛ ਮੈਂ ਪੱਚੀ ਤੀਹ ਆਪਣੇ ਬਾਰਾਂ ਤੇਰਾਂ ਲੱਖ ਰੁਪਈਆ ਲੋਨ ਲਿਆ ਬੈਂਕ 'ਚੋਂ। ਮੇਰਾ ਲੋਨ ਹਜੇ ਵੀ ਖੜ੍ਹਾ ਵਾ। ਬੇਟੀ ਨੂੰ ਮੈਂ ਤਾਂ ਭੇਜਿਆ ਸੀਗਾ, ਚਲੋ ਬਈ ਉੱਧਰ ਜਾ ਕੇ ਸੈਟਲਮੈਂਟ ਹੋ ਜੂਗੀ, ਵੈਸੇ ਸਾਨੂੰ ਵੀ ਮਾੜਾ ਮੋਟਾ ਸੁੱਖ ਹੋ ਜੂਗਾ।
ਪੰਜਾਬ ਭਾਰਤ ਦਾ ਉਹ ਸੂਬਾ ਹੈ ਜਿੱਥੇ ਸਟੱਡੀ ਵੀਜ਼ੇ ਦੇ ਨਾਮ ਉੱਤੇ ਵੱਡੀ ਗਿਣਤੀ ਵਿੱਚ ਸਟੂਡੈਂਟਸ ਦਾ ਕੈਨੇਡਾ ਵਿੱਚ ਪ੍ਰਵਾਸ ਹੋਇਆ, ਪਰ ਕੈਨੇਡੀਅਨ ਪ੍ਰਵਾਸ ਨੀਤੀਆਂ ਵਿੱਚ ਲਗਾਤਾਰ ਹੋ ਰਹੇ ਬਦਲਾਵ ਨੇ ਜਿੱਥੇ ਵਿਦਿਆਰਥੀਆਂ ਦੇ ਉੱਥੇ ਰਹਿਣ ਦੇ ਸੁਪਨੇ ਨੂੰ ਧੁੰਦਲਾ ਕੀਤਾ ਹੈ, ਉੱਥੇ ਹੀ ਕਰਜ਼ਾ ਚੁੱਕ ਕੇ ਵਿਦਿਆਰਥੀਆਂ ਨੂੰ ਕੈਨੇਡਾ ਭੇਜਣ ਵਾਲੇ ਮਾਪਿਆਂ ਨੂੰ ਆਪਣੀ ਆਰਥਿਕ ਬਦਹਾਲੀ ਦਾ ਡਰ ਵੀ ਸਤਾਉਣ ਲੱਗਾ ਹੈ। ਕੈਨੇਡਾ ਲਗਾਤਾਰ ਆਪਣੀਆਂ ਪ੍ਰਵਾਸ ਨੀਤੀਆਂ ਵਿੱਚ ਬਦਲਾਵ ਕਰ ਰਿਹਾ ਹੈ ਅਤੇ ਇਸ ਪਿੱਛੇ ਉੱਥੋਂ ਦੀ ਸਰਕਾਰ ਦੀਆਂ ਆਪਣੀਆਂ ਦਲੀਲਾਂ ਹਨ।
In the last two years, our population has grown really fast, like baby boom fast. And increasingly, bad actors like fake colleges and big chain corporations have been exploiting our immigration system for their own interests. So we're doing something major. We're reducing the numbers of immigrants that will come to Canada for the next three years.
ਪਿਛਲੇ ਸਾਲਾਂ ਦੌਰਾਨ ਭਾਰਤੀ ਵਿਦਿਆਰਥੀਆਂ ਵਿੱਚ ਕੈਨੇਡਾ ਜਾਣ ਦਾ ਰੁਝਾਨ ਕਿੰਨਾ ਜ਼ਿਆਦਾ ਰਿਹਾ ਹੈ, ਇਸ ਦਾ ਅੰਦਾਜ਼ਾ ਭਾਰਤੀ ਵਿਦੇਸ਼ ਮੰਤਰਾਲੇ ਦੇ ਅੰਕੜਿਆਂ ਤੋਂ ਲਗਾਇਆ ਜਾ ਸਕਦਾ ਹੈ। ਅੰਕੜਿਆਂ ਮੁਤਾਬਕ ਦੋ ਹਜ਼ਾਰ ਬਾਈ ਵਿੱਚ ਤਿੰਨ ਲੱਖ ਅਠਾਰਾਂ ਹਜ਼ਾਰ ਅੱਸੀ, ਸਾਲ ਦੋ ਹਜ਼ਾਰ ਤੇਈ ਵਿੱਚ ਚਾਰ ਲੱਖ ਸਤਾਈ ਹਜ਼ਾਰ ਪਚਾਸੀ ਅਤੇ ਦੋ ਹਜ਼ਾਰ ਚੌਵੀ ਦੇ ਅਗਸਤ ਮਹੀਨੇ ਤੱਕ ਚਾਰ ਲੱਖ ਸਤਾਈ ਹਜ਼ਾਰ ਭਾਰਤੀ ਵਿਦਿਆਰਥੀ ਸਟੱਡੀ ਵੀਜ਼ੇ ਉੱਤੇ ਕੈਨੇਡਾ ਗਏ। ਇਹਨਾਂ ਵਿੱਚੋਂ ਵੱਡੀ ਗਿਣਤੀ ਪੰਜਾਬ ਦੇ ਵਿਦਿਆਰਥੀਆਂ ਦੀ ਹੈ। ਪਰ ਸਾਲ ਦੋ ਹਜ਼ਾਰ ਤੇਈ ਦੇ ਆਖਰੀ ਮਹੀਨੇ ਵਿੱਚ ਕੈਨੇਡਾ ਸਰਕਾਰ ਨੇ ਪ੍ਰਵਾਸ ਨੀਤੀਆਂ, ਖਾਸ ਤੌਰ ਉੱਤੇ ਸਟੱਡੀ ਵੀਜ਼ਾ ਨਿਯਮਾਂ ਵਿੱਚ ਬਦਲਾਅ ਕਰਨੇ ਸ਼ੁਰੂ ਕਰ ਦਿੱਤੇ। ਇਮੀਗ੍ਰੇਸ਼ਨ ਮਾਮਲਿਆਂ ਦੇ ਜਾਣਕਾਰ ਕੈਨੇਡਾ ਦੀ ਇਸ ਉਪਜੀ ਸਥਿਤੀ ਨੂੰ ਪ੍ਰਵਾਸ, ਆਰਥਿਕਤਾ ਅਤੇ ਮਨੋਵਿਗਿਆਨਕ ਸੰਕਟ ਦੇ ਤੌਰ ਉੱਤੇ ਦੇਖਦੇ ਹਨ।
ਜਿਹੜੇ ਮਾਪੇ ਦੇ ਸਾਰੀਆਂ ਉਮੀਦਾਂ ਸੀ ਕਿ ਬੱਚਾ ਪੱਕਾ ਹੋਏਗਾ, ਪੱਕਾ ਹੋ ਕੇ ਸੈਟਲ ਹੋਏਗਾ, ਸ਼ਾਇਦ ਉਸ ਤੋਂ ਬਾਅਦ ਦੂਜੇ ਘਰ ਦੇ ਮੈਂਬਰਾਂ ਨੂੰ ਵੀ ਜਾਏਗਾ ਜਾਂ ਪਰਿਵਾਰ ਦਾ ਰਾਹ ਖੁੱਲ੍ਹੇਗਾ, ਇੱਕ ਤਾਂ ਉਹ ਚੀਜ਼ ਦਾ ਸੁਪਨਾ ਭੰਗ ਹੋ ਗਿਆ। ਦੂਜਾ, ਜਿਹੜੇ ਪੈਸੇ ਲੱਗੇ ਹੋਏ ਆ ਉਹਨਾਂ ਦਾ ਕੋਈ ਸਿਰ ਮੱਥਾ ਨਹੀਂ ਲੱਗ ਰਿਹਾ, ਉਹ ਵੀ ਲੱਗ ਰਿਹਾ ਫਜ਼ੂਲ ਗਏ ਜਾਂ ਪੱਲਿਓਂ ਹੋਰ ਪੈਸੇ ਲੱਗਣਗੇ ਹੁਣ to you know extend visas ਜਾਂ ਰਿਮੇਨ ਦੇ। ਸੋ ਇਹ ਇਮੋਸ਼ਨਲ ਤੇ ਫਾਈਨੈਂਸ਼ੀਅਲ ਦੋਵੇਂ ਬਰਡਨ ਇਨ ਆਪਣੇ ਪੰਜਾਬੀ ਕੌਮ ਦੇ ਉੱਤੇ।
ਮਾਹਿਰਾਂ ਮੁਤਾਬਕ ਪੰਜਾਬ ਤੋਂ ਕੈਨੇਡਾ ਜਾਣ ਵਾਲੇ ਜ਼ਿਆਦਾਤਰ ਨੌਜਵਾਨ ਪੇਂਡੂ ਅਤੇ ਘੱਟ ਜ਼ਮੀਨ ਵਾਲੇ ਤਬਕੇ ਨਾਲ ਸੰਬੰਧਿਤ ਹਨ। ਜੇਕਰ ਇਹਨਾਂ ਵਿਦਿਆਰਥੀਆਂ ਦੇ ਕੈਨੇਡਾ ਰਹਿਣ ਦਾ ਸੁਪਨਾ ਸਾਕਾਰ ਨਹੀਂ ਹੁੰਦਾ ਤਾਂ ਇਸ ਦਾ ਅਸਰ ਪੰਜਾਬ ਬੈਠੇ ਲੱਖਾਂ ਪਰਿਵਾਰਾਂ ਉੱਤੇ ਪੈ ਸਕਦਾ ਹੈ। ਕੈਮਰਾਮੈਨ ਮਯੰਕ ਮੋਂਗੀਆਂ ਦੇ ਨਾਲ ਸਰਬਜੀਤ ਸਿੰਘ ਧਾਲੀਵਾਲ, B B C Jalandhar.